ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਗਾ ਵਿੱਚ ਦੁਸ਼ਹਿਰੇ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਸ਼ਹਿਰ ਵਾਸੀ ਇਹ ਤਿਉਹਾਰ ਵੇਖਣ ਲਈ ਆਏ। ਖਾਸ ਤੌਰ ਤੇ ਇਸ ਪ੍ਰੋਗਰਾਮ ਵਿੱਚ ਸੋਨੂ ਸੂਦ ਤੇ ਮਾਲਵਿਕਾ ਸੂਦ ਵੀ ਹਾਜ਼ਰ ਸਨ। ਉਹਨਾਂ ਕਿਹਾ ਕਿ ਸਾਲਾਂ ਬਾਅਦ ਉਹ ਆਪਣੀ ਭੈਣ ਨਾਲ ਦੁਸ਼ਹਿਰਾ ਵੇਖਣ ਆਏ ਹਨ ਤੇ ਉਹਨਾਂ ਨੂੰ ਬਹੁਤ ਚੰਗਾ ਲੱਗ ਰਿਹਾ ਹੈ।
मैं खुद ही बोल रहा था, बड़ा अच्छा लग रहा है। जब बचपन में होते थे तो ਦੁਸ਼ਹਿਰਾ ਦੇਖਣ ਆਉਂਦੇ ਸੀ, ਪਰ ਅੱਜ ਜਦੋਂ ਛੋਟੇ ਹੁੰਦੇ ਸੀ ਤੇ ਮਾਪਿਓ ਉਂਗਲੀ ਫੜ ਕੇ ਲੈ ਕੇ ਜਾਂਦੇ ਸੀ, ਮਾਲਵਿਕਾ ਦੀ ਉਂਗਲੀ ਫੜ ਕੇ ਅਸੀਂ ਲੈ ਕੇ ਆਉਂਦੇ ਸੀ। ਅੱਜ ਮਾਲਵਿਕਾ ਸਾਡੀ ਉਂਗਲੀ ਫੜ ਕੇ ਤੇ ਦੁਸ਼ਹਿਰਾ ਦੇਖਣ ਆਈ ਹੈ। ਬੜਾ ਅੱਛਾ ਲੱਗ ਰਿਹਾ ਆਪਣੇ ਸਾਰੇ ਮੋਗੇ ਤੇ ਆਪਣੇ ਪਰਿਵਾਰ ਨੂੰ ਦੇਖ ਕੇ, ਬਹੁਤ ਨੋਸਟੈਲਜਿਕ ਹੈ।
ਸਭ ਨੂੰ ਦੁਸ਼ਹਿਰੇ ਦੀਆਂ ਲੱਖ ਲੱਖ ਵਧਾਈਆਂ। ਦੁਸ਼ਹਿਰਾ ਤੁਹਾਨੂੰ ਸਭ ਨੂੰ ਪਤਾ ਹੈ, ਅਸੀਂ ਇਸ ਲਈ ਮਨਾਉਂਦੇ ਹਾਂ ਕਿ ਕਿਤੇ ਨਾ ਕਿਤੇ ਬੁਰਾਈ ਦੀ ਹਾਰ ਔਰ ਅੱਛਾਈ ਦੀ ਜੀਤ ਹੁੰਦੀ ਹੈ। ਕੁੱਕੂ ਅੰਕਲ ਅੱਜ ਸਾਡੇ ਵਿੱਚ ਨਹੀਂ ਹੈ, ਲੇਕਿਨ ਉਹਨਾਂ ਦੀ ਜਿਹੜੀਆਂ ਯਾਦਾਂ ਹੈ ਔਰ ਉਹਨਾਂ ਦਾ ਪਿਆਰ ਹੈ, ਅੱਜ ਵੀ ਅੱਛਾ ਲੱਗਦਾ ਹੈ। ਸਾਡਾ ਭਰਾ ਰਮਨ ਪਿੱਛੇ ਖੜਾ ਹੈ, ਜਿਹੜਾ ਹਮੇਸ਼ਾ ਸਾਥ ਦਿੰਦਾ ਹੈ ਔਰ ਦੁਸ਼ਹਿਰਾ ਬਹੁਤ ਅੱਛਾ, ਪੂਰਾ ਮੋਗਾ ਇੱਥੇ ਆਇਆ ਹੋਇਆ ਹੈ। Happy Dussehra.
Thank you so much Bhai.
Civil ਖੁਰਾਕ ਸਪਲਾਈ ਵਿਭਾਗ ਫਤਿਹਗੜ੍ਹ ਸਾਹਿਬ ਵੱਲੋਂ HP ਦੇ ਹਰਮਨ petrol ਪੰਪ ਨੇੜੇ ਚਾਵਲਾ ਚੌਂਕ ਸਰਹੰਦ ਵਿਖੇ ਚੈਕਿੰਗ ਕੀਤੀ ਗਈ, ਜਿਸ ਮੌਕੇ DFSO ਕੇਵਲ ਸਿੰਘ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਹੁਕਮਾਂ ਤੇ ਸ਼ਿਕਾਇਤ ਮਿਲਣ ਤੇ ਹਰਮਨ petrol ਪੰਪ ਤੇ ਸਰਹੰਦ ਵਿਖੇ ਚੈਕਿੰਗ ਕੀਤੀ ਗਈ, ਜਿਸ ਅਨੁਸਾਰ ਨੋਟਿਸ ਬੋਰਡ ਅਪਡੇਟ ਨਹੀਂ ਸੀ। ਸਟਾਕ ਰਜਿਸਟਰ ਚੈੱਕ ਕਰਨ ਤੇ petrol 843 ਲੀਟਰ ਅਤੇ ਡੀਜ਼ਲ 514 ਲੀਟਰ ਘੱਟ ਪਾਇਆ ਗਿਆ।
ਕੇਵਲ ਸਿੰਘ, DFSO Fatehgarh Sahib posted ਹਾਂ। ਅੱਜ ਤਕਰੀਬਨ 2 ਕੁ ਵਜੇ ਮੈਨੂੰ ਮੈਸੇਜ ਆਇਆ ਸਾਡੇ ਉੱਚ ਅਧਿਕਾਰੀਆਂ ਵੱਲੋਂ, ਹਰਮਨ HP petrol pump Chawla ਚੌਂਕ ਤੇ, ਉੱਥੇ ਕੋਈ ਕੰਜ਼ਿਊਮਰ ਅੱਜ petrol ਜਾਂ ਡੀਜ਼ਲ ਪਵਾ ਕੇ ਗਿਆ। ਉਹਨਾਂ ਨੇ ਸਾਡੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਵੀ ਉਹਨਾਂ ਦੀ ਜਿਹੜੀ ਨੋਜ਼ਲ ਆ, ਉਹ ਤੇਲ ਨਹੀਂ ਬਲਕਿ ਹਵਾ ਹੀ ਸਪਲਾਈ ਕਰਦੀ ਆ ਤੇ ਉਹਨਾਂ ਦੀ ਗੱਡੀ ਦੇ ਵਿੱਚ ਤੇਲ ਨਹੀਂ ਪਿਆ। ਇਸ ਸੰਬੰਧੀ ਪੜਤਾਲ ਕਰਨ ਅਸੀਂ, ਮੈਂ ਸਮੇਤ ਮੇਰੇ ਇੰਸਪੈਕਟਰ, ਅਸੀਂ ਪੰਪ ਤੇ ਪਹੁੰਚੇ ਹਾਂ। ਪੰਪ ਤੇ ਪਹੁੰਚਦੀ ਸਾਰ ਅਸੀਂ ਕੰਜ਼ਿਊਮਰ ਇੱਕ ਗੱਡੀ 'ਚ ਤੇਲ ਪਵਾ ਰਿਹਾ ਸੀ, ਗੱਡੀ ਦੀ ਚੈਕਿੰਗ ਕੀਤੀ। ਮੁੱਢਲੀ ਜਾਂਚ ਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਤੇਲ ਪਾਉਣ ਵਾਲੀ ਮਸ਼ੀਨ ਆ, ਉਹਦੇ ਵਿੱਚ ਸਾਨੂੰ ਖਰਾਬੀ ਨਜ਼ਰ ਆਈ। ਉਹ ਫਾਲਟ ਆ। ਇਸ ਸੰਬੰਧੀ ਅਸੀਂ ਸਾਡੇ ਜਿਹੜੇ ਲੀਗਲ ਮੈਟਰੋਲੋਜੀ ਦੇ ਇੰਸਪੈਕਟਰ ਨੇ ਕੁਲਵੰਤ ਸਿੰਘ, ਉਹਨਾਂ ਨੂੰ ਵੀ ਬੁਲਾਇਆ। ਜਾਂਚ ਚੱਲ ਰਹੀ ਆ, ਦੇਖਦੇ ਹਾਂ ਜੇ ਉਹਦੇ ਵਿੱਚ ਕੋਈ ਖਰਾਬੀ ਆ ਤਾਂ ਤੁਹਾਡੇ ਧਿਆਨ 'ਚ ਲਿਆ ਦਿੰਦੇ ਹਾਂ। ਤੇ ਦੂਜਾ, petrol pump ਤੇ ਜਿਹੜੀਆਂ ਮੁੱਢਲੀਆਂ ਕੰਜ਼ਿਊਮਰ ਲਈ ਸਹੂਲਤਾਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ, ਪ੍ਰਦੂਸ਼ਣ ਜਾਂਚ ਕੇਂਦਰ, ਉਹ ਇਹਨਾਂ ਦਾ ਬਿਲਕੁਲ ਬੰਦ ਪਿਆ ਸੀ। ਤੇ ਦੂਜਾ ਇੱਕ ਹਵਾ ਭਰਨ ਵਾਸਤੇ, ਉਹ ਇਹਨਾਂ ਦਾ ਦੱਸਣ ਮੁਤਾਬਕ ਵੀ ਇਹਨਾਂ ਦੀ ਕੋਈ ਟੈਕਨੀਕਲ ਕੋਈ ਪ੍ਰੋਬਲਮ ਆਈ ਹੋਈ ਆ, ਉਹਦੀ ਕੋਈ ਬਿਲਡਿੰਗ ਵਗੈਰਾ ਕਰਾ ਰਹੇ ਨੇ। ਤੇ ਤੀਜਾ ਇੱਕ ਇਹਨਾਂ ਦਾ ਨੋਟਿਸ ਬੋਰਡ ਹੁੰਦਾ, ਉਹਦੇ ਡੇਲੀ ਹੁੰਦੀ ਆ ਰੇਟ ਕੀ ਆ, ਇਹਨਾਂ ਦਾ ਸਟਾਕ ਕੀ ਆ, ਉਹ ਸਾਰਾ ਅਪਡੇਟ, ਉਹ ਨੋਟਿਸ ਬੋਰਡ ਤੇ ਕੋਈ ਅਪਡੇਟ ਨਹੀਂ ਸੀ। ਫਿਰ ਇਹਨਾਂ ਦੇ ਅਸੀਂ ਸਟਾਕ ਰਜਿਸਟਰ ਚੈੱਕ ਕੀਤੇ। ਸਟਾਕ ਰਜਿਸਟਰ ਦੇ ਚੈਕਿੰਗ ਦੌਰਾਨ ਸਾਨੂੰ ਪਾਇਆ ਤੇ ਇਹਨਾਂ ਦੀ ਜਿਹੜੀ petrol ਆ ਤੇ ਉਹ ਮੇਰੇ ਖਿਆਲ ਚ ਕਿੰਨੀ ਸੀ, 513 ਲੀਟਰ petrol, 843 litre diesel register ਦੇ ਮੁਤਾਬਕ ਘੱਟ ਪਾਇਆ ਗਿਆ। ਅਸੀਂ petrol pump ਦੇ ਮਾਲਕ ਮਾਨ ਸਾਹਿਬ ਇਹਨਾਂ ਨੂੰ ਬੁਲਾਇਆ ਤੇ ਪੁੱਛਿਆ ਵੀ ਇਹਦਾ ਕਾਰਨ। ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਜਿਹੜੇ ਟੈਂਕ ਨੇ, ਉਹ ਟੈਂਕ ਇਹਨਾਂ ਦੇ ਤਿਰਛੇ ਬਣੇ ਹੋਏ ਨੇ, ਵੀ ਜਦੋਂ ਟੈਂਕਰ petrol pump ਤੇ ਇੱਥੇ ਆਉਂਦੇ ਨੇ ਇਹਨਾਂ ਨੂੰ ਸਪਲਾਈ ਕਰਨ, ਉਹ ਤਾਂ ਪੂਰੀ ਪਾ ਕੇ ਜਾਂਦੇ ਨੇ, ਪਰ ਜਦੋਂ ਉਹ ਨੋਜ਼ਲ ਰਾਹੀਂ ਰੀਡਿੰਗ ਕਰਦੇ ਨੇ ਤਾਂ ਰੀਡਿੰਗ ਉਹਦੀ ਘੱਟ ਸ਼ੋ ਹੁੰਦੀ ਹੈ। ਤੇ ਇਹਨਾਂ ਨੇ ਸਾਨੂੰ ਰਿਟਨ ਦੇ ਵਿੱਚ ਵੀ ਲਿਖ ਕੇ ਦਿੱਤਾ ਵੀ ਇਹ ਇਹਨਾਂ ਦਾ ਨਹੀਂ ਕਸੂਰ, ਇਹ ਇਹਨਾਂ ਦੀ ਜਿਹੜੀ ਹਿੰਦੁਸਤਾਨ ਪੈਟਰੋਲੀਅਮ ਕੰਪਨੀ ਆ ਉਹਨਾਂ ਦਾ। ਤੇ ਇਸ ਸੰਬੰਧੀ ਇਹਨਾਂ ਨੇ ਸਾਡੇ ਕਦੇ ਧਿਆਨ 'ਚ ਨਹੀਂ ਲਿਆਂਦਾ ਤੇ ਅੱਜ ਪੜਤਾਲ ਦੌਰਾਨ ਸਾਨੂੰ ਇਹਦੇ ਬਾਰੇ ਪਤਾ ਲੱਗਿਆ। ਅਸੀਂ ਇਹ ਸਾਰੀ ਰਿਪੋਰਟ ਆਪਣੇ ਉੱਚ ਅਧਿਕਾਰੀਆਂ ਨੂੰ ਭੇਜਾਂਗੇ।
ਸ਼੍ਰੀ ਰਾਮ ਦੁਸ਼ਹਿਰਾ ਟੂਰਨਾਮੈਂਟ ਕਮੇਟੀ ਸਰਹੰਦ ਸ਼ਹਿਰ ਵੱਲੋਂ ਕਰਵਾਇਆ ਜਾ ਰਿਹਾ ਟੂਰਨਾਮੈਂਟ ਸ਼ਾਨੋ ਸ਼ੌਕਤ ਦੇ ਨਾਲ ਸੰਪੰਨ ਹੋ ਗਿਆ। ਆਖਰੀ ਦਿਨ ਜਿੱਥੇ ਕਬੱਡੀ ਦੀਆਂ ਨਾਮੀ ਟੀਮਾਂ ਨੇ ਜ਼ੋਹਰ ਦਿਖਾਏ, ਉੱਥੇ ਹੀ ਰਾਵਣ ਦਾ ਪੁਤਲਾ ਵੀ ਸਾੜਿਆ ਗਿਆ। ਇਸ ਮੌਕੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਸੰਬੋਧਨ ਕਰਦਿਆਂ ਕਿਹਾ ਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਯੋਗ ਅਗਵਾਈ ਦੇ ਸਦਕਾ ਸਰਹੰਦ ਸ਼ਹਿਰ ਨੂੰ ਇਸ ਦੁਸ਼ਹਿਰੇ ਦੇ ਤਿਉਹਾਰ ਤੋਂ ਪਹਿਲਾਂ ਹੀ ਤੋਹਫਾ ਦਿੱਤਾ ਗਿਆ ਹੈ। ਸਰਹੰਦ ਸ਼ਹਿਰ ਦੇ ਰਾਸਤੇ ਉੱਤੇ ਕੂੜੇ ਦਾ ਵੱਡਾ ਢੇਰ ਸੀ, ਜਿਸ ਕਾਰਨ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਪੰਜਾਬ ਸਰਕਾਰ ਵੱਲੋਂ ਇਸ ਕੂੜੇ ਦੇ ਢੇਰ ਨੂੰ ਉੱਥੋਂ ਹਟਾ ਦਿੱਤਾ ਗਿਆ।
ਸੋ ਅੱਜ ਦੁਸ਼ਹਿਰੇ ਦੇ ਦਿਹਾੜੇ ਤੇ ਮੈਂ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ, ਸਮੁੱਚੇ ਸਰਹੰਦ ਸ਼ਹਿਰ ਨੂੰ। ਔਰ ਦੂਜੀ ਮੁਬਾਰਕਬਾਦ ਇਹ ਕਿ ਸਾਡਾ ਬਹੁਤ ਚਿਰ ਤੋਂ ਇੱਕ ਵੱਡਾ ਮਸਲਾ ਸੀ ਕੂੜੇ ਦਾ ਡੰਪ, ਉਹ ਵੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਖਤਮ ਕੀਤਾ ਹੈ। ਅਸੀਂ ਹੁਣ ਇਹ ਜਿਹੜੀ ਸੜਕ ਇਹਨੂੰ ਸ਼ਹਿਰਗਾਹ ਬਣਾ ਕੇ ਔਰ ਜਿਹੜਾ ਕੂੜੇ ਦਾ ਡੰਪ ਸੀ ਉੱਥੇ ਪਾਰਕ ਬਣਾ ਕੇ ਸਾਡੇ ਸਰਹੰਦ ਸ਼ਹਿਰੀਆਂ ਦੇ ਸੇਵਾ ਵਿੱਚ ਦੇਵਾਂਗੇ, ਤਾਂ ਕਿ ਸਾਡੀਆਂ ਮਾਵਾਂ ਭੈਣਾਂ ਵੀ ਉੱਥੇ ਸੈਰ ਕਰ ਸਕਣ ਅਤੇ ਜਿਹੜਾ ਸਾਡਾ ਇਹ ਏਰੀਆ ਸੁੰਦਰ ਬਣੂਗਾ। ਔਰ ਮੈਂ ਸ੍ਰੀ ਰਾਮ ਦੁਸ਼ਹਿਰਾ ਕਮੇਟੀ ਸਰਹੰਦ ਸ਼ਹਿਰ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਾਇਆ, ਦੁਸ਼ਹਿਰੇ ਦੇ ਦਿਨ ਨੂੰ ਚਾਰ ਚੰਦ ਲਾਇਆ।
ਸਥਾਨਕ ਸ਼ਹਿਰ ਦੇ ਰਾਮਲੀਲਾ ਗਰਾਊਂਡ ਵਿੱਚ ਦੁਸ਼ਹਿਰੇ ਦਾ ਤਿਉਹਾਰ ਬੜੇ ਹੀ ਧੂਮ-ਧਾਮ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਨੇਕੀ ਅਤੇ ਬਦੀ ਦੀ ਜਿੱਤ ਦੇ ਪ੍ਰਤੀਕ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਸਾੜੇ ਗਏ। ਪੁਤਲਿਆਂ ਨੂੰ ਅਗਨੀ ਵੱਖ-ਵੱਖ ਸੰਸਥਾਵਾਂ ਦੇ ਅਹੁਦੇਦਾਰਾਂ ਵੱਲੋਂ ਅਦਾ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਦੇ ਆਗੂ ਹਾਜ਼ਰ ਸਨ।
ਜੈ ਜੈ ਸੀਤਾਰਾਮ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸ਼ਹਿਰਾ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਗਿਆ ਹੈ। ਇਸ ਵਿੱਚ ਸਾਡੇ ਪ੍ਰਧਾਨ ਸ਼੍ਰੀ ਸੰਕੇਤ ਬਿਹਾਰੀ ਜੀ ਬਾਂਸਲ ਤੇ ਸਤਪਾਲ ਗਰਗ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਇਹਨਾਂ ਨੇ ਆਪਣਾ ਇੱਕ ਮਹੀਨਾ ਲਗਾਤਾਰ ਸੇਵਾ ਕਰਦੇ ਹੋਏ ਇਸ ਐਡੇ ਵੱਡੇ ਪ੍ਰੋਗਰਾਮ ਨੂੰ ਵਧੀਆ ਢੰਗ ਦੇ ਨਾਲ ਨਿਪਟਾਇਆ ਹੈ। ਅਸੀਂ ਆਸ ਕਰਦੇ ਹਾਂ ਕਿ ਅੱਗੇ ਵੀ, ਅਸੀਂ ਆਸ ਕਰਦੇ ਹਾਂ ਕਿ ਅਰਦਾਸ ਕਰਦੇ ਹਾਂ ਕਿ ਇਹ ਦੋਨੇ ਜਾਣੇ ਅੱਗੇ ਵੀ ਐਂ ਦਿਨ ਦੁੱਗਣੀ ਰਾਤ ਚੌਗਣੀ ਰਾਮਲੀਲਾ ਦੀ ਤਰੱਕੀ ਕਰਨ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਦਕਾ ਇਹ ਸਾਰਾ ਐਡਾ ਵੱਡਾ ਪ੍ਰੋਗਰਾਮ ਬਹੁਤ ਹੀ ਚੰਗੇ ਢੰਗ ਨਾਲ ਨਿਪਟਿਆ। ਜੈ ਜੈ ਸੀਤਾਰਾਮ।
ਜੈ ਜੈ ਸੀਤਾਰਾਮ। ਸਾਰੇ ਸ਼ਹਿਰ ਨਿਵਾਸੀਆਂ ਨੂੰ ਪਹਿਲਾਂ ਤਾਂ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ ਤੇ ਦੂਜੀ ਗੱਲ, ਮੈਂ ਪ੍ਰਸ਼ਾਸਨ ਨੂੰ ਬਹੁਤ ਧੰਨਵਾਦੀ ਹਾਂ, ਜੋ ਕਿ ਸਾਡਾ ਰਾਮਲੀਲਾ 'ਚ ਵੀ ਸਾਥ ਦਿੱਤਾ ਅਤੇ ਦੁਸਹਿਰੇ ਦੇ ਪ੍ਰੋਗਰਾਮ 'ਚ ਵੀ ਸਾਥ ਦਿੱਤਾ। ਤੇ ਇੱਕ ਪੰਜਾਬ ਮਹਾਵੀਰ ਦਲ ਦਾ ਮੈਂ ਬਹੁਤ ਧੰਨਵਾਦ ਕਰਦਾ, ਜੋ ਕਿ ਐਡਾ ਵੱਡਾ ਪ੍ਰੋਗਰਾਮ ਦੁਸਹਿਰੇ ਦਾ ਤੇ ਭੰਗੜਾ ਗਰੁੱਪ ਜੋ ਕਿ ਪਟਿਆਲਾ ਤੋਂ ਆਇਆ ਜੀ, ਜਿਨ੍ਹਾਂ ਨੇ ਪ੍ਰੋਗਰਾਮ ਦਿਖਾਇਆ ਤੇ ਸਾਰੀ ਜਨਤਾ ਨੂੰ ਟਿਕਾਇਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਸਾਰੇ ਸ਼ਹਿਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪੂਰੀ ਰਾਮਲੀਲਾ ਨੂੰ ਅਤੇ ਦੁਸਹਿਰੇ ਨੂੰ ਪ੍ਰੋਪਰ ਢੰਗ ਨਾਲ ਦੇਖਿਆ। ਅਸੀਂ ਉਹਨਾਂ ਦੇ ਵੀ ਧੰਨਵਾਦ ਕਰਦੇ ਹਾਂ, ਜਿਹੜੇ ਇਲੈਕਟ੍ਰੋਨਿਕ ਮੀਡੀਆ ਅਤੇ ਲੋਕਾਂ ਨੂੰ ਘਰ ਬੈਠਿਆਂ ਨੂੰ ਵੀ ਲਾਈਵ ਦਿਖਾਇਆ ਅਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜਾ ਕਿ ਇਹਨਾਂ ਨੇ ਪੂਰਾ ਆਪਣਾ ਤਨ ਮਨ ਧਨ ਨਾਲ ਸਾਨੂੰ ਸਹਿਯੋਗ ਦਿੱਤਾ। ਅਸੀਂ ਲੋਕਾਂ ਨੂੰ ਇਹੀ ਕਹਿੰਦੇ ਹਾਂ ਵੀ ਇਹ ਕਦੇ ਵੀ ਤੁਸੀਂ ਬੁਰਾਈ ਦੇ ਨਾਲ ਨਾ ਚੱਲੋ, ਸੱਚਾਈ ਦੇ ਨਾਲ ਚੱਲੋ। ਜੈ ਜੈ ਸੀਤਾਰਾਮ, ਜੈ ਜੈ ਸੀਤਾਰਾਮ।
ਸੀਤਾਰਾਮ। ਹਰ ਸਾਲ ਦੀ ਇਸ ਸਾਲ ਵੀ ਪੰਜਾਬ ਮਹਾਵੀਰ ਦਲ ਵੱਲੋਂ, ਬੁਢਲਾਡਾ ਵੱਲੋਂ ਦੁਸਹਿਰੇ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਅਸੀਂ ਸਾਰੇ ਬੁਢਲਾਡਾ ਨਿਵਾਸੀਆਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਦੁਸਹਿਰੇ ਦੀ ਅਤੇ ਰਾਮਲੀਲਾ ਦਾ ਪ੍ਰੋਗਰਾਮ ਵੀ ਬੜੇ ਸਮੁੱਚੇ ਢੰਗ ਨਾਲ ਬੜੀ ਮਰਿਆਦਾ ਦੇ ਵਿੱਚ ਰਹਿ ਕੇ ਕੀਤਾ ਗਿਆ ਹੈ। ਜੈ ਜੈ ਸੀਤਾਰਾਮ।
ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਦੀ ਅਗਵਾਈ ਹੇਠ ਸੂਬਾ ਸਰਕਾਰ ਵੱਲੋਂ ਝੋਨੇ ਦੀ ਖਰੀਦ ਲਈ ਰਾਜ ਭਰ ਵਿੱਚ 1822 ਖਰੀਦ ਕੇਂਦਰ ਸਥਾਪਿਤ ਕੀਤੇ ਗਏ ਅਤੇ ਸਾਰੀਆਂ ਹੀ ਮੰਡੀਆਂ ਵਿੱਚ 16 ਸਤੰਬਰ ਤੋਂ ਝੋਨੇ ਦੀ ਖਰੀਦ ਨਿਰਵਿਘਨ ਜਾਰੀ ਹੈ। ਇਹ ਪ੍ਰਗਟਾਵਾ ਪੰਜਾਬ ਦੇ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਬਾਰੇ ਮੰਤਰੀ ਸ਼੍ਰੀ ਲਾਲਚੰਦ ਕਟਾਰੂਚੱਕ ਨੇ ਅੱਜ ਦਾਣਾ ਮੰਡੀ ਧਾਲੀਵਾਲ ਵਿਖੇ ਝੋਨੇ ਦੀ ਖਰੀਦ ਦਾ ਜਾਇਜ਼ਾ ਲੈਣ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕੀਤਾ।
ਬਿਲਕੁਲ, ਪੰਜਾਬ ਦੇ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਜਿਹੜਾ ਉਹ ਸੀਜ਼ਨ ਆਰੰਭ ਹੋ ਚੁੱਕਿਆ 16 ਅਕਤੂਬਰ ਤੋਂ ਪੰਜਾਬ ਦੇ ਅੰਦਰ, ਕਿਉਂਕਿ ਇਸ ਵਾਰ 15 ਦਿਨ ਐਡਵਾਂਸ ਝੋਨਾ ਲੱਗਿਆ ਸੀਗਾ। ਸੋ ਉਹਨੂੰ ਧਿਆਨ 'ਚ ਰੱਖਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ ਕਿ 16 ਅਕਤੂਬਰ ਤੋਂ ਸਰਕਾਰੀ ਖਰੀਦ ਸ਼ੁਰੂ ਕਰਾਂਗੇ। ਸੋ ਲਗਾਤਾਰ ਭਾਵੇਂ ਪੰਜਾਬ ਦੇ ਅੰਦਰ ਕਾਫੀ ਵੱਡੀ ਮਾਤਰਾ 'ਚ ਫਲੱਡ ਆਇਆ, ਉਹਨਾਂ ਕਰਕੇ ਝੋਨਾ ਥੋੜਾ ਲੇਟ ਆ, ਪਰ ਅੱਜ ਮੈਂ ਧਾਰੀਵਾਲ ਮੰਡੀ ਦੇ ਅੰਦਰ ਆਇਆ। ਸੋ ਇਸ ਮੰਡੀ ਦੇ ਅੰਦਰ ਸਰਦਾਰ ਗੁਰਵਿੰਦਰ ਸਿੰਘ, ਉਹਨਾਂ ਦੀ ਢੇਰੀ ਨੂੰ ਅੱਜ ਮਤਲਬ ਤੋਲਿਆ ਗਿਆ। ਔਰ ਜਿਹੜਾ ਮੁੱਖ ਮੰਤਰੀ ਦਾ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਿ ਪਰਚੇਜ਼ ਤੋਂ ਬਾਅਦ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪੈਸੇ ਪਾਏ ਜਾਣਗੇ, ਉਹ ਅੱਜ ਇਹਨਾਂ ਦੇ ਖਾਤੇ 'ਚ ਪੈਸੇ ਪੈਣਗੇ। ਸੋ ਪੰਜਾਬ ਦੇ ਅੰਦਰ ਹੁਣ ਤੱਕ 2,56,000 MT ਜਿਹੜੀ ਉਹ ਝੋਨਾ ਪੰਜਾਬ ਦੀ ਮੰਡੀਆਂ 'ਚ ਆਇਆ ਤੇ 2,41,000 MT ਜਿਹੜਾ ਖਰੀਦਿਆ ਜਾ ਚੁੱਕਿਆ। ਸੋ ਲਗਾਤਾਰ ਕਿਉਂਕਿ ਥੋੜਾ ਲੇਟ ਹੈ ਝੋਨਾ ਇਸ ਵਾਰ, ਪਰ ਆਉਣ ਵਾਲੇ ਦਿਨਾਂ 'ਚ ਜਿਉਂ-ਜਿਉਂ ਦਿਨ ਬੀਤਣਗੇ, ਸੀਜ਼ਨ ਪੀਕ ਤੇ ਜਾਏਗਾ ਔਰ ਅਸੀਂ ਕੱਲਾ ਕੱਲਾ ਦਾਣਾ ਪੰਜਾਬ ਦੇ ਕਿਸਾਨ ਦਾ ਪੰਜਾਬ ਦੀਆਂ ਮੰਡੀਆਂ 'ਚ ਚੱਕਾਂਗੇ ਔਰ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਮੰਡੀ ਦੇ ਵਿੱਚ, ਉਹਦੇ ਲਈ ਸਾਰੇ ਅਸੀਂ ਪ੍ਰਬੰਧ ਕੀਤੇ ਆ। ਚਾਹੇ ਉਹ ਪੈਸੇ ਦਾ ਸਵਾਲ ਹੈ, ਹੁਣ ਤੱਕ 444 ਕਰੋੜ ਰੁਪਈਆ ਕਿਸਾਨ ਦੇ ਖਾਤੇ 'ਚ ਜਿਹੜਾ ਝੋਨਾ ਮੰਡੀ 'ਚ ਆਇਆ, ਉਹਨੂੰ ਖਰੀਦਣ ਤੋਂ ਬਾਅਦ ਪਾਇਆ ਜਾ ਚੁੱਕਿਆ। ਸੋ ਬਸ ਇੱਕ ਹੀ ਸਾਡੀ ਅਰਦਾਸ ਹੈ ਵੀ ਮੌਸਮ ਚੰਗਾ ਰਵੇ, ਕੁਦਰਤ ਸਾਡੇ ਤੇ ਆਪਣਾ ਆਸ਼ੀਰਵਾਦ ਰੱਖੇ, ਕੱਲਾ ਕੱਲਾ ਦਾਣਾ ਮੰਡੀ 'ਚੋਂ ਚੱਕਾਂਗੇ ਔਰ ਜਿਹੜੀ 2399 ਰੁਪਏ MSP ਹੈ, ਉਹਦੇ ਉੱਤੇ ਜਿਹੜੇ ਕਿਸਾਨ ਦੇ ਖਾਤੇ 'ਚ ਪੈਸੇ ਪੈਣਗੇ।
ਜਿਹੜੇ ਇਲਾਕੇ ਖਾਸ ਕਰ ਝੋਨਾ ਖਰਾਬ ਹੈ ਸਰ, ਉਹਨਾਂ ਨੂੰ ਖਾਸ ਕੋਈ ਛੋਟ ਦਿੱਤੀ ਜਾ ਰਹੀ ਕੋਈ?
ਉਹਨਾਂ ਵੀ ਰਾਹਤ
ਨਹੀਂ, ਲਾਜ਼ਮੀ ਤੌਰ ਤੇ ਉਹਦੇ ਲਈ ਜਿਹੜੀਆਂ ਉਹ ਮੁੱਖ ਮੰਤਰੀ ਜੀ ਦੇ ਆਦੇਸ਼ ਤੋਂ ਬਾਅਦ ਸਪੈਸ਼ਲ ਗਰਦੌਰੀਆਂ ਦਾ ਪ੍ਰੋਸੈਸ ਚੱਲ ਰਿਹਾ ਔਰ ਜੋ ਜਿਹੜਾ ਐਲਾਨ ਕੀਤਾ ਗਿਆ ਮੁਆਵਜ਼ੇ ਦਾ, ਉਹ ਵੀ ਹਰ ਤਰ੍ਹਾਂ ਦਾ ਜਿਹੜਾ ਨੁਕਸਾਨ ਵੀ, ਚਾਹੇ ਉਹ ਫਸਲ ਦਾ, ਚਾਹੇ ਕਿਸੇ ਦਾ ਘਰ ਟੁੱਟਿਆ, ਚਾਹੇ ਕਿਸੇ ਦੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਡੈਮੇਜ ਹੋਇਆ, ਉਹ ਸਰਕਾਰ ਵੱਲੋਂ ਜਿਹੜਾ ਐਲਾਨ ਕੀਤਾ ਗਿਆ, ਉਹ ਮੁਆਵਜ਼ਾ ਵੀ ਲੋਕਾਂ ਨੂੰ ਮਿਲੇਗਾ।
ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਸੈਸ਼ਨ ਦੇ ਵਿੱਚ ਇਸ ਡਰਾਮੇਬਾਜ਼ੀ ਹੋਈ ਹੈ, ਕਿਸੇ ਦਾ ਕੋਈ ਸਵਾਰਿਆ ਨਹੀਂ ਗਿਆ, ਸਿਰਫ ਇੱਕ ਦੂਜੇ ਗੱਲਾਂ ਕੀਤੀਆਂ, ਖਰਚਾ ਕੀਤਾ ਗਿਆ ਸੈਸ਼ਨ ਦਾ।
ਕਹਿੰਦੇ ਖਰਚਾ ਕੀਤਾ ਨਜਾਇਜ਼ ਪਾਇਆ ਗਿਆ।
ਨਹੀਂ, ਸੈਸ਼ਨ ਦੇ ਅੰਦਰ ਜਦੋਂ ਤੁਸੀਂ ਜਾਣਾ ਤੇ ਉੱਥੇ ਲੋਕਾਂ ਦੇ ਮੁੱਦਿਆਂ ਦੀ ਬੇਸਿਕਲੀ ਤਾਂ ਦੇਖੋ, ਜਿਹੜਾ ਲੋਕਾਂ ਨੇ ਕਦੇ ਲੋਕਾਂ ਦੇ ਸਵਾਲਾਂ ਤੇ ਚਰਚਾ ਨਹੀਂ ਕੀਤੀ। ਅਕਾਲੀ ਦਲ ਦਾ ਪੰਜਾਬ ਦੇ ਅੰਦਰ 10 ਸਾਲ ਰਾਜ ਰਿਹਾ, ਲੋਕਾਂ ਨੇ ਉਹ ਰਾਜ ਆਪਣੀ ਅੱਖਾਂ ਨਾਲ ਦੇਖਿਆ, ਉਹਦਾ ਸਵਾਦ ਵੀ ਚੰਗੀ ਤਰ੍ਹਾਂ ਦੇਖਿਆ। ਉਹਨਾਂ ਦੇ ਰਾਜ 'ਚ ਤੇ ਸਾਰਾ ਕੁਝ ਪੰਜਾਬ ਦੀ ਬਰਬਾਦੀ ਹੋਈ ਹੈ, ਚਾਹੇ ਉਹ ਚਿੱਟੇ ਦਾ ਸਵਾਲ ਹੈ, ਚਾਹੇ ਮਾਫੀਆ ਰਾਜ ਹੈਗਾ। 2 ਦਿਨ ਦਾ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਲੋਕਾਂ ਦੀਆਂ ਪੀੜਾਂ ਨੂੰ ਕੰਸੋਲੀਡੇਟ ਕਰਨ ਦੇ ਲਈ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦਿਆ। ਸੋ ਉਸ ਇਜਲਾਸ ਦੇ ਅੰਦਰ ਸਾਰਥਕ ਚਰਚਾ ਕੀਤੀ ਹੈ। ਭਾਵੇਂ ਵਿਰੋਧੀ ਧਿਰ ਦੇ ਲੋਕਾਂ ਨੇ ਸਾਰਥਕ ਚਰਚਾ ਕਰਨ ਦੀ ਬਜਾਏ ਮਤਲਬ ਊਲ ਜਲੂਲ ਗੱਲਾਂ ਕੀਤੀਆਂ ਨੇ, ਪਰ ਸਾਡੇ ਸਾਰੇ ਵਿਧਾਇਕਾਂ ਨੇ, ਸਾਰੇ ਮੰਤਰੀ ਸਾਹਿਬਾਨਾਂ ਨੇ ਉਹਨਾਂ ਨੂੰ ਕਿਹਾ ਵੀ ਸਾਰਥਕ ਚਰਚਾ ਕਰੀਏ। ਪੰਜਾਬ ਇਸ ਵੇਲੇ ਇੱਕ ਦੂਜੇ ਦੀ ਬਾਂਹ ਫੜਨ ਦੀ ਮੰਗ ਕਰਦਾ। ਸੋ 2 ਦਿਨਾਂ ਇਜਲਾਸ ਦੇ ਅੰਦਰ ਅਸੀਂ ਜਿਹੜੇ ਉਹ ਮਤਲਬ ਉਹਦੇ ਅੰਦਰ ਮਤੇ ਵੀ ਲਿਆਂਦੇ ਆ, ਜਿਹੜੇ ਪੁਰਾਣੇ ਟ੍ਰੈਡੀਸ਼ਨ ਬਣੇ ਸਨ ਜਿਹੜੇ ਮੁਆਵਜ਼ਾ ਦੇਣ ਦੇ, ਉਹਨਾਂ ਵਿੱਚ ਵਾਧਾ ਕਰਕੇ ਰੈਜੂਲੇਸ਼ਨ ਪਾਸ ਕੀਤੇ ਆ। ਸੋ ਇਸ ਕਰਕੇ ਬੜੀ ਸਾਰਥਕ ਚਰਚਾ ਹੋਈ ਹੈ, ਪੰਜਾਬ ਦੇ ਕਿਸਾਨਾਂ ਦੇ ਲੋਕਾਂ ਦੇ ਭਲੇ 'ਚ ਕੁਝ ਫੈਸਲੇ ਵੀ ਕੀਤੇ।
ਅੱਜ ਸਾਡੇ ਮਾਣਯੋਗ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜੀ ਨੇ ਧਾਰੀਵਾਲ ਦਾਣਾ ਮੰਡੀ ਵਿਖੇ ਜਾਇਜ਼ਾ ਲਿਆ ਵਾ, ਖਰੀਦ ਕਰਵਾਈ ਆ ਔਰ ਵਧੀਆ ਸਾਰਾ ਦੇਖ ਕੇ ਗਏ ਨੇ ਸਾਰੇ ਪ੍ਰਬੰਧਾਂ ਨੂੰ। ਉਹਨਾਂ ਦੇ ਨਾਲ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਐਸਡੀਐਮ ਸਾਹਿਬ, ਡੀਐਮਓ ਸਾਹਿਬ, ਡੀਐਫਐਸਸੀ ਸਾਹਿਬ ਔਰ ਸਾਰੇ ਹੀ ਜਿਹੜੀਆਂ ਖਰੀਦ ਏਜੰਸੀਆਂ ਨੇ ਉਹਨਾਂ ਦੇ ਡੀਐਮ ਸਾਹਿਬਾਨ ਸਾਰੇ ਆਏ ਸੀਗੇ ਔਰ ਬੜੇ ਖੁੱਲੇ ਮਾਹੌਲ 'ਚ ਆੜ੍ਹਤੀਆਂ ਸਾਹਿਬਾਨ ਨਾਲ, ਸਾਡੇ ਕਿਸਾਨ ਭਰਾਵਾਂ ਨਾਲ ਔਰ ਜਿਹੜੀ ਸਾਡੀ ਇੱਥੇ ਲੇਬਰ ਲੱਗੀ ਆ ਉਹਨਾਂ ਨਾਲ ਬੜੀਆਂ ਖੁੱਲੀਆਂ ਗੱਲਾਂ ਕਰਕੇ ਗਏ, ਉਹਨਾਂ ਦੀਆਂ ਦੁੱਖ ਤਕਲੀਫਾਂ ਪੁੱਛ ਕੇ ਗਏ ਨੇ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਕਾਦੀਆਂ ਹਲਕੇ 'ਚ ਇੱਥੇ ਧਾਰੀਵਾਲ ਮੰਡੀ ਵਿੱਚ ਆ ਕੇ ਤੇ ਸਾਰਾ ਉਹਨਾਂ ਨੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਵਾ ਔਰ ਬਹੁਤ ਮਿਹਨਤ ਕਰ ਰਹੇ ਨੇ ਕਟਾਰੂਚੱਕ ਸਾਹਿਬ। ਸਾਰੇ ਪੰਜਾਬ 'ਚ ਜਦੋਂ ਵੀ ਸੀਜ਼ਨ ਸ਼ੁਰੂ ਹੁੰਦਾ, 4-400, 5-500 ਕਿਲੋਮੀਟਰ ਰੋਜ਼ਾਨਾ ਦਾ ਸਫ਼ਰ ਤੈਅ ਕਰਕੇ ਪੰਜਾਬ ਦੀਆਂ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਸਾਰੀਆਂ ਵੱਡੀਆਂ ਮੰਡੀਆਂ 'ਚ ਉਹ ਆਪ ਜਾ ਕੇ ਪ੍ਰਬੰਧਾਂ ਦਾ ਜਾਇਜ਼ਾ ਲੈਂਦੇ ਨੇ ਔਰ ਵਧੀਆ ਪ੍ਰਬੰਧ ਜਿਹੜੇ ਆ ਸਰਕਾਰ ਵੱਲੋਂ ਜਿਹੜੇ ਆ ਉਹ ਕੀਤੇ ਗਏ ਆ ਔਰ ਕਿਸਾਨ ਭਰਾਵਾਂ ਨੂੰ, ਆੜ੍ਹਤੀਆਂ ਨੂੰ, ਸ਼ੈਲਰ ਵਾਲਿਆਂ ਨੂੰ, ਲੇਬਰ ਨੂੰ, ਕਿਸੇ ਨੂੰ ਵੀ, ਕਿਸੇ ਵਰਗ ਨੂੰ ਵੀ ਕੋਈ ਦਿੱਕਤ ਜਿਹੜੀ ਆ ਉਹ ਆਉਣ ਨਹੀਂ ਦਿੱਤੀ ਜਾਵੇਗੀ। ਔਰ ਉਹ ਸਾਨੂੰ ਯਕੀਨ ਦਿਵਾ ਕੇ ਗਏ ਨੇ ਕਿ ਕਿਸਾਨਾਂ ਦਾ ਇੱਕ ਇੱਕ ਦਾਣਾ ਜਿਹੜਾ ਵਾ ਉਹ ਟਾਈਮ ਦੇ ਨਾਲ ਚੁੱਕਿਆ ਜਾਏਗਾ ਔਰ 48 ਘੰਟੇ ਦੇ ਵਿੱਚ ਵਿੱਚ ਪੇਮੈਂਟ ਜਿਹੜੀ ਆ ਉਹਨਾਂ ਦੇ ਖਾਤਿਆਂ 'ਚ ਹੋਏਗੀ।
ਭਾਜਪਾ ਦੇ ਕਾਰਜਕਾਰਨੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਅੱਜ ਪਠਾਨਕੋਟ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਤੇ ਤਿੱਖੇ ਵਾਰ ਕੀਤੇ ਤੇ ਹੜ੍ਹਾਂ ਵਿੱਚ ਮਿਲੇ ਪੈਸਿਆਂ ਤੇ ਆਪ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਦਿੱਤਾ। ਉਹਨਾਂ ਕਿਹਾ ਕਿ ਮਾਨ ਸਰਕਾਰ ਨੂੰ 12,000 ਕਰੋੜ ਦਾ ਹਿਸਾਬ ਦੇਣਾ ਪੈਣਾ ਹੈ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਜਿੱਥੇ ਪੈਸਾ ਖਰਚਣਾ ਕਰਦੀ ਹੈ, ਉੱਥੇ ਖਰਚ ਨਹੀਂ ਕਰਦੀ।
ਭਗਵੰਤ ਮਾਨ ਜੀ ਔਰ ਦੇਸ਼ ਦੇ ਗ੍ਰਹਿ ਮੰਤਰੀ ਅਤੇ ਸਹਿਕਾਰਿਤਾ ਮੰਤਰੀ ਦੇ ਵਿਚਕਾਰ ਕੱਲ ਇੱਕ ਮੁਲਾਕਾਤ ਪੰਜਾਬ ਦੀ ਬਾੜ ਨੂੰ ਲੈ ਕੇ ਉੱਥੋਂ ਦੀ ਸਥਿਤੀ ਦੱਸਣ ਲਈ ਮੁੱਖ ਮੰਤਰੀ ਗਏ ਸੀ ਔਰ ਗ੍ਰਹਿ ਮੰਤਰੀ ਜੀ ਨੇ ਦੱਸਿਆ ਕਿ ਬਾੜ ਆਪਦਾ ਫੰਡ, ਡਿਜ਼ਾਸਟਰ ਫੰਡ ਦੇ ਅੰਦਰ ਪੰਜਾਬ ਕੋਲ ਆਲਰੇਡੀ 12,579.59 ਕਰੋੜ ਰੁਪਇਆ ਜਿਹੜਾ ਉਹ ਪਿਆ ਹੈ। ਔਰ ਜਿਹੜਾ ਪੀਐਮ ਨੇ ਘੋਸ਼ਣਾ ਕੀਤੀ ਸੀ 1600 ਕਰੋੜ ਰੁਪਇਆ ਫੌਰੀ ਰਾਹਤ ਦੀ, ਉਹਦੇ ਵਿੱਚੋਂ ਵੀ 805 ਕਰੋੜ ਰੁਪਇਆ ਅਲੱਗ-ਅਲੱਗ ਸਰਕਾਰ ਅੰਤਰਗਤ ਸਕੀਮਾਂ ਦੇ ਲਾਭਾਰਥੀਆਂ ਨੂੰ ਜਿਹੜਾ ਉਹ ਭੇਜਤਾ ਹੈ। ਇਹ ਉੱਥੇ ਸਿੱਟਾ ਨਿਕਲ ਕੇ ਆਇਆ। ਇਹ ਇਸ ਗੱਲ ਨੂੰ ਵੱਲ ਇਸ਼ਾਰਾ ਕਰਦਾ ਹੈ ਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਇਹ ਗੱਲ ਪੁੱਛ ਰਹੀ ਸੀ ਕਿ ਡਿਜ਼ਾਸਟਰ ਫੰਡ ਦਾ ਜਿਹੜਾ 12,000 ਕਰੋੜ ਤੋਂ ਉੱਪਰ ਦਾ ਪੈਸਾ ਤੁਹਾਡੇ ਕੋਲ ਪਿਆ ਹੈ, ਇਹ ਜਿਹੜੀ ਬਾੜ੍ਹ ਆਈ ਹੈ, ਇਹ ਜਿਹੜੇ ਹੜ੍ਹ ਦੀ ਮਾਰ ਲੋਕਾਂ ਤੇ ਪਈ ਹੈ, ਇਹਨਾਂ ਉੱਤੇ ਫੌਰੀ ਰਾਹਤ ਦੇਣ ਲਈ ਤੁਸੀਂ ਕਿੰਨਾ ਪੈਸਾ ਇਹਦੇ ਚੋਂ ਖਰਚਿਆ ਹੈ? ਇਹ ਝੂਠ ਤੇ ਝੂਠ ਬੋਲੀ ਜਾ ਰਹੇ ਸੀ। ਇੱਕ ਮੰਤਰੀ ਬੋਲਦਾ ਇਹਨਾਂ ਦਾ, ਫਾਈਨਾਂਸ ਮਿਨਿਸਟਰ ਕਹਿੰਦਾ ਸਾਡੇ ਕੋਲ ਪੈਸਾ ਹੀ ਨਹੀਂ ਹੈਗਾ। ਚੀਫ ਸੈਕਟਰੀ ਕਹਿੰਦਾ ਨਹੀਂ ਜੀ, ਕਾਗਜ਼ਾਂ 'ਚ ਹੈਗਾ। ਔਰ ਇਹ ਕਾਗਜ਼ਾਂ 'ਚ ਹੀ ਪੈਸਾ ਹੁੰਦਾ, ਬੈਂਕ 'ਚ ਐਂਟਰੀ ਹੁੰਦੀ ਹੈ। ਅੱਜ ਵੀ ਇਹ ਪ੍ਰਸ਼ਨ ਖੜਾ ਹੁੰਦਾ ਹੈ ਕਿ ਬਈ ਇਹ ਜਿਹੜਾ ਹੁਣ 12,579.59 ਹਜ਼ਾਰ ਕਰੋੜ ਰੁਪਇਆ ਜਿਹੜਾ ਹੈਗਾ, ਇਹ ਕਿੱਥੇ ਹੈ? ਇਹ 'ਚ ਕਿ ਇਹਦਾ ਕੀ ਕੀਤਾ ਤੁਸੀਂ? ਇਹਦੇ ਚੋਂ ਕਿੰਨਾ ਖਰਚਿਆ ਹੈ? ਜਾਂ ਕੇਜਰੀਵਾਲ ਨੂੰ ਸੈਰ ਸਪਾਟਾ ਕਰਾਉਣ ਨੂੰ ਜਾਂ ਗਬਨ ਹੋ ਗਿਆ ਦਾ, ਇਹ ਖੁਰਦ-ਬੁਰਦ ਹੋ ਗਿਆ ਪੈਸਾ? ਇਹ ਜਵਾਬ ਤਾਂ ਲੋਕਾਂ ਨੇ ਮੰਗਣਾ ਹੀ ਹੈ। ਔਰ ਇਹਦੇ ਨਾਲ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਨਿਕਲ ਕੇ ਆਈ ਹੈ, ਪੰਜਾਬੀ ਵੀਰੋ ਧਿਆਨ ਨਾਲ ਸੁਣੋ, ਵਿਧਾਨ ਸਭਾ ਦਾ ਸੱਤਰ ਬੁਲਾ ਲਿਆ, ਸਿਵਾਏ ਲੋਕਾਂ ਦਾ ਧਿਆਨ ਭਟਕਾਉਣ ਦੇ, ਉਤੇ ਨਾ ਆਪਸ ਚ ਚੀਂ ਚੀਂ ਕਰਨ ਦੇ, ਇੱਕ ਦੂਜੇ ਉੱਤੇ ਇਲਜ਼ਾਮ ਲਗਾਉਣ ਦੇ, ਕੋਈ ਸਿੱਟੇ ਵਾਲੀ ਗੱਲ ਉੱਥੇ ਨਹੀਂ ਨਿਕਲੀ। ਕੇਵਲ ਲੋਕਾਂ ਦੇ ਅੰਦਰ ਭਰਮ ਪੈਦਾ ਰਹੇ, ਕੇਂਦਰ ਵੱਲ ਉਂਗਲੀ ਉਠਾਉਣ ਦੇ ਲਈ। ਇੱਕ ਪਾਸੇ ਨਿੰਦਾ ਪਤਾ ਲਾ ਰਹੇ ਨੇ, ਨਾਲ ਸਦਨ 'ਚ ਹੀ ਕਹਿ ਰਹੇ ਕਿ ਮੈਂ ਗ੍ਰਹਿ ਮੰਤਰੀ ਨੂੰ ਮਿਲਣ ਜਾ ਰਿਹਾ। ਲੋਕਾਂ ਨੂੰ ਸਾਰੀਆਂ ਗੱਲਾਂ ਸਮਝ ਆਉਂਦੀਆਂ ਔਰ ਲੋਕੀ ਇਹ ਜਾਣਨਾ ਚਾਹੁੰਦੇ ਨੇ ਕਿ ਮਾਨ ਸਾਹਿਬ, ਦੇਸ਼ ਦਾ ਪ੍ਰਧਾਨ ਮੰਤਰੀ ਜੀ ਜਦੋਂ ਆਏ, ਤੁਹਾਡਾ ਐਫਐਮ ਕਿੱਥੇ ਸੀ? ਤੁਹਾਡਾ ਅਮਨ ਅਰੋੜਾ ਜਿਹੜਾ ਮੰਤਰੀ ਵੀ ਹੈ, ਉਹ ਕਿੱਥੇ ਸੀ? ਤੁਸੀਂ ਤੇ ਚਲੇ ਗਏ ਹਸਪੀਟਲ। ਤੁਸੀਂ ਅਗਰ ਪੰਜਾਬੀਆਂ ਨੂੰ ਲੈ ਕੇ ਸੀਰੀਅਸ ਹੁੰਦੇ, ਉਹ ਮਾਨਯੋਗ ਖੁੰਡੀਆ ਜੀ ਔਰ ਮੁੰਡੀਆ ਜੀ ਨੂੰ ਭੇਜਤਾ ਤੁਸੀਂ, ਕਿੰਨੇ ਸੀਰੀਅਸ ਸੀ ਤੁਸੀਂ? ਹੁਣ ਵੀ ਕੱਲ ਤੁਸੀਂ ਮਿਲਣ ਜਾਂਦੇ ਹੋ, ਕੇਂਦਰ ਦੀਆਂ ਟੀਮਾਂ ਇੱਥੇ ਜੋ ਨੁਕਸਾਨ ਹੋਇਆ 1 ਤਰੀਕ ਨੂੰ ਹੀ ਸਤੰਬਰ ਤੋਂ ਲੈ ਕੇ ਲਗਾਤਾਰ ਰੁਕ ਕੇ ਇੱਥੇ ਸਰਵੇ ਕਰਕੇ ਚਲੀਆਂ ਗਈਆਂ 3 ਤੋਂ ਲੈ ਕੇ 6 ਤੱਕ। ਔਰ ਪ੍ਰਧਾਨ ਮੰਤਰੀ ਤੁਹਾਨੂੰ ਕਹਿ ਕੇ ਗਏ ਕਿ ਵੀ ਪੰਜਾਬ ਦੀਆਂ ਟੀਮਾਂ ਲਾ ਕੇ ਇਹਦਾ ਸਰਵੇ ਕਰੋ ਕਿ ਸੜਕਾਂ ਦਾ ਕਿੰਨਾ ਨੁਕਸਾਨ ਹੈ, ਘਰਾਂ ਦਾ ਕਿੰਨਾ ਨੁਕਸਾਨ ਹੈ, ਫਸਲ ਦਾ ਕਿੰਨਾ ਨੁਕਸਾਨ ਹੈ, ਡਿਸਪੈਂਸਰੀਆਂ ਦਾ ਕਿੰਨਾ ਨੁਕਸਾਨ ਹੈ, ਸਕੂਲਾਂ ਦਾ ਕਿੰਨਾ ਨੁਕਸਾਨ ਹੈ। ਉਹ ਪੈਸਾ ਕੋਈ ਟਰੱਕ 'ਚ ਭਰ ਕੇ ਆਣਾ ਹੈ? ਪੈਸਾ ਤੇ ਪ੍ਰਪੋਜ਼ਲ ਜਾਣਾ ਨਾ, ਤੁਹਾਡਾ ਵਿਗਿਆਪਨ ਜਾਣਾ ਨਾ। ਕੱਲ ਤੇ ਉਹਦੇ ਚਲੇ ਗਏ ਮੁਲਾਕਾਤ ਕਰਨ, ਤੁਹਾਡੇ ਕੋਲ ਅੰਕਲਨ ਹੀ ਨਹੀਂ ਹੈਗਾ, ਤੁਹਾਨੂੰ ਖੁਦ ਨਹੀਂ ਪਤਾ। ਤੁਹਾਨੂੰ ਤਾਂ ਜਿਹੜਾ ਕੇਜਰੀਵਾਲ ਲਿਖ ਕੇ ਭੇਜਦਾ ਘਾਟਾ, ਤੁਸੀਂ ਕਹਿੰਦੇ ਹੋ ਕਿ ਸਾਨੂੰ ਲਗਭਗ 13,000 ਕਰੋੜ ਰੁਪਏ ਦਾ ਨੁਕਸਾਨ ਹੋਇਆ।
ਤੇ ਕੇਜਰੀਵਾਲ ਕਹਿੰਦਾ, ਨਹੀਂ ਨਹੀਂ, 13 ਨਹੀਂ, 20 ਮੰਗਣਾ। ਤੁਸੀਂ 20,000 ਕਰੋੜ ਦਾ ਸਵੇਰੇ, ਦੁਪਹਿਰੀ, ਸ਼ਾਮੀ ਰਾਗ ਲਾਣਾ ਸ਼ੁਰੂ ਕਰ ਦਿੰਦੇ ਹੋ। ਕੱਲ ਤੁਸੀਂ ਐਚਐਮ ਨੂੰ ਮਿਲਣਗੇ ਤੇ ਕਿਉਂ ਨਹੀਂ ਪ੍ਰਪੋਜ਼ਲ ਲੈ ਕੇ ਗਏ? ਕਿਉਂ ਨਹੀਂ ਅੰਕਲਨ ਨਾਲ ਲੈ ਕੇ ਗਏ ਕਿ ਕਿੰਨਾ ਕਿੰਨਾ ਨੁਕਸਾਨ ਹੋਇਆ? ਮੈਂ ਪੰਜਾਬੀਆਂ ਨੂੰ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਇਹਦੇ ਤੋਂ ਹੀ ਪਤਾ ਲੱਗਦਾ ਕਿ ਇਹ ਸਰਕਾਰ ਖੋਖਲੀ ਰਾਜਨੀਤੀ ਦੇ ਸਿਵਾ, ਭਰਮ ਫੈਲਾਉਣ ਦੇ ਸਿਵਾ ਕੁਛ ਨਹੀਂ ਕਰ ਸਕਦੀ। ਔਰ ਪੰਜਾਬੀਆਂ ਨੂੰ ਇਹਨਾਂ ਤੋਂ ਆਸ ਵੀ ਨਹੀਂ। ਅੱਜ ਪੰਜਾਬੀਆਂ ਨੂੰ ਅਗਰ ਆਸ ਹੈ ਤੇ ਨਰਿੰਦਰ ਭਾਈ ਮੋਦੀ ਤੋਂ ਹੈ, ਜਿਹੜੇ ਪੰਜਾਬੀਆਂ ਨੂੰ ਮਿਲਣ ਆਏ, ਜਿਨ੍ਹਾਂ ਨੇ ਇੱਕ ਇੱਕ ਕਿਸਾਨ ਨੂੰ, ਮਜ਼ਦੂਰ ਨੂੰ, ਜਿਨ੍ਹਾਂ ਦਾ ਘਰ ਢਹਿਆ, ਆਪਣੇ ਕੋਲ ਬੁਲਾ ਕੇ ਸੁਣਿਆ। ਔਰ ਗ੍ਰਹਿ ਮੰਤਰੀ ਜੀ ਨੇ ਕੱਲ ਵੀ ਕਿਹਾ, ਮੋਦੀ ਸਰਕਾਰ ਪੂਰੀ ਤਰ੍ਹਾਂ ਨਾਲ ਪੰਜਾਬ ਦੇ ਨਾਲ ਕੰਧਾ ਦੇ ਨਾਲ ਕੰਧਾ ਮਿਲਾ ਕੇ ਖੜੀ ਹੈ, ਪਰ ਭਾਈ ਪ੍ਰਪੋਜ਼ਲ ਤਾਂ ਬਣਾ ਕੇ ਲਿਆਓ, ਵਿਗਿਆਪਨ ਤਾਂ ਤਿਆਰ ਕਰਕੇ ਲਿਆਓ। ਹੁਣ ਤਿਆਰੀ ਤਾਂ ਇਹਨਾਂ ਨੇ ਕਰਨੀ ਹੈ। ਔਰ ਦੂਜਾ ਜਿਹੜਾ ਇਹ ਆਪਣੇ ਅਫਸਰਾਂ ਤੇ ਕਾਰਵਾਈ ਕਦੋਂ ਕਰਨਗੇ? ਇਹ ਜਿਹੜੀ ਰਾਵੀ ਦੀ ਬਾੜ੍ਹ ਆਈ ਹੈ, ਇਹਦੇ ਦੋਸ਼ੀ ਥੱਲੜੇ ਅਫਸਰ ਨਹੀਂ ਹੈ। ਉਹ ਕਿਹੜੀ ਤਾਕਤ ਹੈ ਜਿਹਨੇ ਗੇਟ ਨਹੀਂ ਖੋਲ੍ਹਣ ਦਿੱਤੇ, ਜਿਹਨੇ ਸਮੇਂ ਤੇ ਡੈਮ ਦਾ ਪਾਣੀ ਰਿਲੀਜ਼ ਨਹੀਂ ਹੋਣ ਦਿੱਤਾ? ਉਹਦੇ ਲਈ ਅਗਰ ਦੋਸ਼ੀ ਹੈ, ਇਹਨਾਂ ਦਾ ਨਹਿਰੀ ਮੰਤਰੀ ਗੋਇਲ ਦੋਸ਼ੀ ਹੈ, ਉਹਦੇ ਲਈ ਇਹਨਾਂ ਦਾ ਚੀਫ ਸੈਕਟਰੀ ਦੋਸ਼ੀ ਹੈ। ਇਸ ਕਰਕੇ ਇਹ ਸਾਰੀਆਂ ਗੱਲਾਂ ਦਾ ਜਵਾਬ ਇਸ ਸਰਕਾਰ ਨੂੰ ਸਾਹਮਣੇ ਆ ਕੇ ਦੇਣਾ ਚਾਹੀਦਾ, ਲੋਕਾਂ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ। ਇਹ ਮਾਨ ਮੇਡ ਕੁਦਰਤ ਦੀ ਮਾਰ ਨਹੀਂ, ਇਹ ਵਿਪਤਾ ਵਾਲੀ ਸਰਕਾਰ, ਇਹ ਆਪਦਾ ਵਾਲੀ ਸਰਕਾਰ ਆਪ ਦੇ ਦੁਆਰਾ ਪੈਦਾ ਕੀਤੀ ਗਈ ਬਾੜ੍ਹ ਹੈ। ਕੁਦਰਤ ਦੀ ਮਾਰ ਘੱਟ ਹੈ, ਆਪ ਦੀ ਮਾਰ ਲੋਕਾਂ ਨੂੰ ਜ਼ਿਆਦਾ ਪਈ ਹੈ। ਧੰਨਵਾਦ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।